ਪਹਿਲਾਂ ਤਾਂ ਮੈਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਕੋਟਨ ਕੋਟ ਧੰਨਵਾਦ ਕਰਦਾ ਕਿ ਇਹ ਤਿੰਨੇ ਹੀ ਇਰਾਨ ਦੇ ਵਿੱਚ ਸੀਗੇ, ਇਹ ਆਪਣੇ ਘਰ ਵਾਪਸ ਆ ਗਏ ਸੁੱਖ ਸਵੀਲੀਆ ਵਧੀਆ। ਔਰ ਠੀਕ ਹੈ, ਕੁਛ ਇਹਨਾਂ ਦਾ ਪੈਸਿਆਂ ਦਾ ਲਾਸ ਜ਼ਰੂਰ ਆ ਕਿ ਜਿੰਨੇ ਪੈਸੇ ਲਾ ਕੇ ਗਏ ਸੀ ਓਨੇ ਕਮਾਏ ਨਹੀਂ ਗਏ। ਤਾਂ ਦੂਸਰਾ ਮੈਂ ਪੰਜਾਬ ਸਰਕਾਰ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਹਿਯੋਗ ਕਰਕੇ ਇਹ ਮੇਰੇ ਹਲਕੇ ਦੇ ਮੱਲੇਵਾਲ ਤੋਂ ਆ, ਕਧਾਲਾ ਸ਼ੇਖਾਂ ਤੋਂ ਆ, ਰਮਦਾਸਪੁਰ ਤੋਂ ਆ, ਇਹ ਘਰ ਵਾਪਸ ਆ ਗਏ ਆਪਣੇ। ਤਾਂ ਕਿਉਂਕਿ ਤੁਸੀਂ ਇਹਨਾਂ ਦੀਆਂ ਆਮ ਵੀਡੀਓ ਵੀ ਦੇਖਦੇ ਹੋਣੇ, ਇਹਨੀ ਵੀਡੀਓ ਵੀ ਬਹੁਤ ਪਾਈਆਂ ਜੀ ਵੀ ਸਾਨੂੰ ਨਾ ਤਾਂ ਇੱਥੇ ਕੰਮ ਆ, ਨਾ ਸਾਡੇ ਖਾਣ ਲਈ ਖਾਣਾ, ਨਾ ਸਾਨੂੰ ਪੈਸੇ ਦਿੰਦੇ ਆ। ਤਾਂ ਪ੍ਰਸ਼ਾਸਨ ਨੇ ਵੀ ਸਾਡੀ ਬੜੀ ਹੈਲਪ ਕੀਤੀ ਹੈ। ਤਾਂ ਮੈਂ ਸਾਰਿਆਂ ਦਾ ਕੋਟਨ ਕੋਟ ਧੰਨਵਾਦ ਕਰਦਾ ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਸੱਚੇ ਪਾਤਸ਼ਾਹ ਇਹਨਾਂ ਤੇ ਕਿਰਪਾ ਰੱਖੇ। ਹੋਊ ਪੈਸੇ ਸਾਰੀ ਜ਼ਿੰਦਗੀ ਬਣਾਉਣੇ ਆ, ਵੱਡੀ ਗੱਲ ਇਹ ਹੈ ਕਿ ਜਿਹੜੀ ਜਾਨ ਬਚਾ ਕੇ ਇੱਥੇ ਆ ਗਏ ਆ। ਤਾਂ ਮੈਂ ਇਹਨਾਂ ਦਾ ਵੀ ਧੰਨਵਾਦ, ਇਹਨੇ ਵੀ ਬਹੁਤ ਜ਼ਿਆਦਾ ਵੀਡੀਓ ਪਾਈਆਂ ਔਰ ਵੀਡੀਓ ਦੇ ਥਰੂ ਹੀ ਸਾਡੇ ਤੱਕ ਇਹ ਪਹੁੰਚੇ ਸੀਗੇ। ਤਾਂ ਪਹਿਲਾਂ ਧਾਰੀਵਾਲ ਸਾਹਿਬ ਸੀਗੇ ਮਿਨਿਸਟਰ, ਉਹਨਾਂ ਨਾਲ ਚੱਲਦੀ, ਫਿਰ ਸਾਡੇ ਸੰਜੀਵ ਅਰੋੜਾ ਜੀ ਬਣ ਗਏ, ਉਹਨਾਂ ਨਾਲ ਗੱਲ ਚੱਲੀ, ਤਾਂ ਅੰਤ ਅਖੀਰ ਦੇ ਵਿੱਚ ਇਹ ਆਪਣੇ ਘਰ ਵਾਪਸੀ ਆ ਗਏ ਆ। ਤਾਂ ਮੈਂ ਹਰੇਕ ਵੀਰ ਨੂੰ ਬੇਨਤੀ ਕਰਦਾ ਕਿ ਜੇ ਜਾਣਾ, ਮੈਂ ਇਹ ਨਹੀਂ ਕਹਿੰਦਾ ਨਾ ਜਾਓ, ਚਲੋ ਕੋਈ ਨਹੀਂ ਮਜਬੂਰੀਆਂ, ਪਰ ਇੱਕ ਜ਼ਰੂਰ ਸੋਚੋ ਕਿ ਦੁਬਈ ਦੇ ਵਿੱਚ, ਇਰਾਕ ਦੇ ਵਿੱਚ ਜਾ ਜਾ ਕੇ 15,000 ਰੁਪਈਆ ਨਹੀਂ ਤੁਸੀਂ ਮਹੀਨੇ ਦਾ ਭੇਜਦੇ, 80-90 ਹਜ਼ਾਰ ਰੁਪਈਆ ਤੁਸੀਂ ਲਾ ਕੇ ਜਾਂਦੇ ਆ, ਸਾਲ ਬਾਅਦ ਵਾਪਸ ਆ ਜਾਂਦੇ ਆ। ਤਾਂ ਇਹਦੇ ਨਾਲੋਂ ਆਪਾਂ ਇੱਥੇ ਹੀ ਮਿਹਨਤ ਕਰੀਏ, ਕਿਉਂਕਿ ਅੱਜ ਦੇ ਹਾਲਾਤ ਇਹ ਆ ਕਿ ਆਪਾਂ ਨੂੰ 600-600 ਰੁਪਈਏ ਤੇ ਦਿਹਾੜੀਦਾਰ ਨਹੀਂ ਕੋਈ ਮਿਲਦਾ, ਕੰਮ ਕਰਨ ਵਾਲਾ ਨਹੀਂ ਮਿਲਦਾ, ਰਾਜ ਮਿਸਤਰੀ ਨਹੀਂ ਮਿਲਦਾ ਕੋਈ 7-7, 8-800 ਨੂੰ। ਤਾਂ ਪੰਜਾਬ ਵਿੱਚ ਰਹਿ ਕੇ ਆਪਾਂ ਪੰਜਾਬ ਦੇ ਹੀ ਰਹਿ ਕੇ ਵਿੱਚ ਕੰਮ ਕਰੀਏ ਔਰ ਬੈਟਰ ਆ। ਫਿਰ ਮੈਂ ਉਸ ਮਾਲਕ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹਨਾਂ ਤੇ ਕਿਰਪਾ ਕੀਤੀ, ਅੱਜ ਸਾਡੇ ਵਿੱਚ ਬੈਠੇ ਆ।
ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਤੁਸੀਂ ਅੱਜ ਪੰਜਾਬ ਦੇ ਵਿੱਚ ਪਹੁੰਚੇ ਇਹਨਾਂ ਮੁਸ਼ਕਲ ਦੌਰ ਤੋਂ ਬਾਅਦ ਵੀ?
ਸਾਨੂੰ ਬਹੁਤ ਜ਼ਿਆਦਾ ਸੀ ਪ੍ਰੋਬਲਮ ਨਾਲ ਨਾਲ ਕੀਤੀ ਸੀ।
ਇੱਕ ਮਿੰਟ, ਆਹ ਲਾ ਦਿਓ। ਹਾਂਜੀ।
6-6 ਮਹੀਨੇ ਸਾਨੂੰ ਸੈਲਰੀ ਨਹੀਂ ਦਿੱਤੀ, ਉੱਥੇ ਧੱਕੇ ਨਾਲ ਕੰਮ ਕਰਾਉਂਦੇ ਸੀ। ਅਸੀਂ ਮਾਨ ਸਰਕਾਰ, ਇਹ ਭਗਵੰਤ ਮਾਨ ਸਾਹਿਬ ਦਾ ਧੰਨਵਾਦ ਕਰਦੇ ਹਾਂ, ਆਪਣੇ ਪਰਿਵਾਰ ਵਿੱਚ ਆ ਗਏ ਅਸੀਂ।
ਤੇ ਕਿੱਦਾਂ ਦੇ ਹਾਲਾਤ ਸੀਗੇ ਉੱਥੇ ਦੇ ਜਿਹੜੇ?
ਉੱਥੇ ਸਾਡਾ ਹਾਲਾਤ ਬਹੁਤ ਸੀ, 6 ਮਹੀਨੇ ਸਾਨੂੰ ਇਹ ਕੰਮ ਕਰਦੇ ਨੂੰ ਇੱਕ ਵੀ ਰੁਪਈਆ ਨਹੀਂ ਦਿੱਤਾ ਉਹਨੇ।
ਤੇ ਕਿਹੜੀ ਜ਼ਿਆਦਾਤਰ ਜਿਹੜੀ ਪ੍ਰੋਬਲਮ ਆ ਉਹ ਕਿਉਂ ਆਈ ਇੱਦਾਂ ਦੀ ਵੀ ਜਿਹੜਾ ਉੱਥੇ ਜਾ ਕੇ ਫਸੇ, ਤੁਹਾਨੂੰ ਲੱਗਿਆ ਕਿ ਅਸੀਂ ਇੱਥੇ ਆ ਕੇ ਫਸ ਚੁੱਕੇ ਹਾਂ?
ਪਰ ਸੈਲਰੀ ਜ਼ਿਆਦਾ ਪ੍ਰੋਬਲਮ ਆਈ ਹੈ।
ਹਾਂਜੀ।
ਸੈਲਰੀ ਪ੍ਰੋਬਲਮ ਆਈ ਜ਼ਿਆਦਾ।
ਠੀਕ ਹੈ ਜੀ।
ਹਾਂਜੀ, 6 ਮਹੀਨੇ ਦਾ 1 ਰੁਪਈਆ ਨਹੀਂ ਦਿੱਤਾ ਉਹਨੇ ਅਤੇ ਕੰਮ ਕਰਾਈ ਜਾਂਦੇ ਸੀ ਉਹ।
ਠੀਕ।
ਹਾਂਜੀ ਭਾਜੀ, ਕਿਹੋ ਜਿਹੇ ਹਾਲਾਤ ਸੀਗੇ ਉੱਥੇ ਜਿਹੜਾ ਜਾ ਕੇ ਫਸੇ ਹੋ?
ਭਾਜੀ, ਉੱਥੇ ਹਾਲਾਤ ਸਾਡੇ ਬਹੁਤ ਜ਼ਿਆਦਾ ਹੀ ਬੇਕਾਰ ਸੀਗੇ। ਸਾਨੂੰ ਬਹੁਤ ਜ਼ਿਆਦਾ ਉੱਥੇ ਪਰੇਸ਼ਾਨ ਵੀ ਕਰਦੇ ਸੀਗੇ। ਜੋ ਉੱਥੇ ਦਾ ਫੋਰਮੈਨ ਆ ਜੀ, ਉਹਦੇ ਕੋਲ ਆਪਾਂ ਪਹਿਲਾਂ ਵੀ ਕਈ ਵਾਰ ਗਏ ਸੀਗੇ, ਉਹਨਾਂ ਕੋਲ ਬੇਨਤੀ ਕੀਤੀ ਆਪਾਂ ਕਿ ਸਾਡੇ ਜੋ ਚਲੋ ਤੁਸੀਂ ਸਾਨੂੰ ਸੈਲਰੀਆਂ ਨਹੀਂ ਦੇ ਸਕਦੇ ਅਤੇ ਬਸ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਸਾਨੂੰ ਇੰਡੀਆ ਘੱਲ ਦਿਓ, ਸਾਡਾ ਪਾਸਪੋਰਟ ਦੇ ਦਿਓ। ਆਪਾਂ ਉਹਨਾਂ ਤੋਂ ਲਗਾਤਾਰ 2 ਮਹੀਨੇ ਤੋਂ ਜਾਂਦੇ ਰਹੇ ਅਤੇ ਪਰ ਉਸ ਬੰਦੇ ਨੇ ਸਾਨੂੰ ਪਾਸਪੋਰਟ ਵਾਸਤੇ ਹਮੇਸ਼ਾ ਤੁਹਾਨੂੰ ਹਫ਼ਤੇ ਵਿੱਚ ਦੇ ਦੇਣਾ ਆ, ਤੁਹਾਨੂੰ ਘੱਲ ਦੇਣਾ ਆ, ਅਗਲੇ ਹਫ਼ਤੇ ਘੱਲ ਦੂੰਗਾ, ਬਸ ਇੱਦਾਂ ਕਰਦੇ ਕਰਦੇ ਟਾਈਮ ਲਾਈ ਜਾ ਰਹੇ ਸੀਗੇ ਜੀ ਉਹ ਸਾਡੇ ਤੋਂ। ਅਤੇ
ਤੇ ਉੱਥੇ ਦਾ ਕਿੱਦਾਂ ਕੋਈ ਖਾਣ ਪੀਣ ਦਾ, ਰੋਟੀ ਪਾਣੀ ਦਾ?
ਖਾਣ ਪਾਣੀ ਦਾ ਭਾਜੀ ਇੱਦਾਂ ਸੀਗਾ ਉੱਥੇ ਕਿ ਸੰਮਣ ਦਿੰਦੇ ਸੀਗੇ ਸਾਨੂੰ, ਜਿੱਦਾਂ ਕਿ ਇੱਥੇ ਸਾਡੇ ਡਬਲ ਰੋਟੀ ਆਉਂਦੀ ਹੈ ਨਾ, ਉਸ ਤਰ੍ਹਾਂ ਦੇ ਹੁੰਦੇ ਸੀਗੇ।
ਹੂੰ।
ਉਹ ਵੀ ਉਹਨਾਂ ਨੇ ਰਾਤ ਵਾਲੇ ਹੀ ਸਾਨੂੰ ਸਵੇਰੇ ਦੇ ਦੇਣੇ ਆ। ਉਹ ਕਿਤੇ ਕਰੀਮ ਦੀਆਂ ਇਹਦੇ ਛੋਟੀਆਂ ਛੋਟੀਆਂ ਡੱਬੀਆਂ ਆ ਜਾਣੀਆਂ। ਸਵੇਰ ਨੂੰ ਤਾਂ ਵੈਸੇ ਤਾਂ ਮਿਲਦਾ ਹੀ ਨਹੀਂ ਹੁੰਦਾ ਹੈਗਾ। ਦੋ ਟਾਈਮ ਸਾਨੂੰ ਖਾਣਾ ਦਿੰਦੇ ਹੁੰਦੇ ਸੀਗੇ, ਇੱਕ ਦੁਪਹਿਰ ਨੂੰ ਅਤੇ ਉਹ ਵੀ ਉਹ ਸੰਮਣ ਹੁੰਦੇ ਹੈਗੇ ਜੀ ਕਰਕੇ।
ਹੂੰ। ਹੂੰ। ਹੂੰ।
ਅਤੇ ਸਬਜ਼ੀ ਵੀ ਉੱਥੇ ਇੱਦਾਂ ਨਾ ਖਾਣ ਮਾਤਰ ਹੀ ਸੀਗੀ।
ਤੇ ਜਦੋਂ ਤੁਹਾਨੂੰ ਇੱਥੋਂ ਲੈ ਕੇ ਗਏ ਉਸ ਵੇਲੇ ਕੀ ਉਹਨਾਂ ਨੇ ਤੁਹਾਨੂੰ ਕਿਹਾ ਸੀਗਾ, ਕਿੱਦਾਂ ਦਾ ਉੱਥੇ ਤੁਹਾਨੂੰ
ਉੱਥੇ ਸਾਨੂੰ ਸਾਡਾ ਜਿਹੜਾ ਏਜੰਟ ਆ ਇੱਥੇ ਮੱਲੀਆਂ ਪਟੋਰੀ ਦੇ ਸੀਗੇ ਜੀ, ਜਸਪਾਲ ਸਿੰਘ ਪੰਮੀ ਨਾਮ ਆ ਜੀ ਉਹਨਾਂ ਦਾ, ਅਤੇ ਉਹਨੇ ਸਾਨੂੰ ਕਿਹਾ ਸੀਗਾ ਕਿ 1.5 ਲੱਖ ਰੁਪਈਆ ਲੱਗੂਗਾ ਤੁਹਾਡਾ ਅਤੇ ਤੁਹਾਡੀ 40,000 ਰੁਪਈਆ ਸੈਲਰੀ ਹੋਊਗੀ ਉੱਥੇ ਜਾਂਦਿਆਂ ਦੀ, ਅਤੇ ਇੱਕ ਮੈਡੀਕਲ ਕੰਪਨੀ ਦਾ ਹੋਊਗਾ ਅਤੇ ਸਭ ਕੁਛ ਕੰਪਨੀ ਦਾ, ਰੋਟੀ ਪਾਣੀ, ਖਾਣਾ ਪੀਣਾ, ਅਤੇ ਇਹ ਗੱਲ ਕਹੀ ਸੀ ਉਸਨੇ ਸਾਨੂੰ ਜੀ। ਪਰ ਉੱਥੇ ਜਾ ਕੇ ਇੱਦਾਂ ਦਾ ਕੁਛ ਵੀ ਨਹੀਂ ਨਿਕਲਿਆ ਜੀ।
ਤੇ ਹੁਣ ਕੀ ਕਹਿਣਾ ਚਾਹੁੰਦੇ ਹੋ, ਜਿੱਦਾਂ ਕਿ ਹਲਕਾ ਵਿਧਾਇਕ ਜਸਵੀਰ ਸਿੰਘ ਰਾਜਾ ਦੇ ਥਰੂ ਤੁਹਾਨੂੰ ਇੱਥੇ ਬੁਲਾਇਆ ਗਿਆ?
ਆਪਾਂ CM Bhagwant Mann ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਅਤੇ ਜਸਵੀਰ ਸਿੰਘ ਰਾਜਾ ਭਾਜੀ ਦਾ ਵੀ ਆਪਾਂ ਬਹੁਤ ਧੰਨਵਾਦੀ ਹਾਂ ਕਿ ਆਪਾਂ ਸਹੀ ਸਲਾਮਤ ਆਪਣੇ ਪਰਿਵਾਰ ਦੇ ਵਿੱਚ ਆਏ ਹਾਂ ਜੀ, ਇੱਥੇ ਪਹੁੰਚੇ ਹਾਂ ਜੀ ਕਰਕੇ। ਅਸੀਂ ਬਸ ਇਹੀ ਧੰਨਵਾਦ ਹੀ ਕਰਨਾ ਚਾਹੁੰਦੇ ਹਾਂ ਜੀ।
ਚਲੋ ਠੀਕ ਆ।